ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਅਠਤਾਲੀ ਘੰਟਿਆਂ ਦੇ ਮੌਸਮ ਦੀ, ਤੇ ਅੱਜ ਦੇਖਦੇ ਹਾਂ ਇਸ ਲਈ ਤਾਜ਼ਾ ਸੈਟਲਾਈਟ ਤਸਵੀਰਾਂ। ਸਤਾਈ ਅਪ੍ਰੈਲ ਦੀ ਸਵੇਰ ਹੈ ਜੀ, ਤੇ ਲਗਭਗ ਮੌਸਮ ਜੇਕਰ ਦੇਖੀਏ ਪੰਜਾਬ ਦਾ ਤੇ ਇਸ ਵੇਲੇ ਲਗਭਗ ਸਾਫ਼ ਹੀ ਬਣਿਆ ਹੋਇਆ। ਬੀਤੇ ਚੌਵੀ ਘੰਟਿਆਂ ਦੇ ਵਿੱਚ ਇੱਕ ਹਲਕਾ ਪੱਛਮੀ ਸਿਸਟਮ ਸਰਗਰਮ ਸੀ ਰਾਜਸਥਾਨ ਤੇ ਹਰਿਆਣਾ ਦੇ ਵਿੱਚ। ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ, ਚੂਰੂ ਇਹਨਾਂ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਹੋਈ ਸੀ ਕੱਲ੍ਹ, ਤੇ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਹੋਈ ਸੀ, ਤੇ ਇਸ ਵੇਲੇ ਇਹ ਸਿਸਟਮ ਇਹਨਾਂ ਦੋਨਾਂ ਸੂਬਿਆਂ ਤੋਂ ਅੱਗੇ ਲੰਘ ਚੁੱਕਾ ਹੈ। ਯੂਪੀ ਦੇ ਭਾਗਾਂ ਦੇ ਵਿੱਚ ਹਾਲੇ ਇਹ ਸਿਸਟਮ ਸਰਗਰਮ ਹੈ, ਤੇ ਉੱਥੇ ਅੱਜ ਦਿਨ ਦੇ ਵਿੱਚ ਜਾਂ ਫਿਰ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਹਲਕੀ ਕਿਣਮਿਣ ਬੂੰਦਾਬਾਂਦੀ ਹੋ ਸਕਦੀ ਹੈ। ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਜੀ, ਪੰਜਾਬ ਦੇ ਵਿੱਚ ਅੱਜ ਮੌਸਮ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ ਜੇਕਰ ਮਿਨੀਮਮ ਟੈਂਪਰੇਚਰ ਆਪਾਂ ਦੇਖੀਏ ਤੇ ਸਭ ਤੋਂ ਠੰਡਾ ਖੇਤਰ ਪੰਜਾਬ ਦੇ ਵਿੱਚ ਸਤਾਰਾਂ ਦਸ਼ਮਲਵ ਪੰਜ ਡਿਗਰੀ ਦੇ ਨਾਲ ਹੁਸ਼ਿਆਰਪੁਰ ਤੇ ਰੋਪੜ ਦੋਨੇ ਜ਼ਿਲ੍ਹੇ ਸਭ ਤੋਂ ਠੰਡੇ ਖੇਤਰ ਰਹੇ ਮਿਨੀਮਮ, ਯਾਨੀ ਕਿ ਰਾਤਾਂ ਦੇ ਟੈਂਪਰੇਚਰ ਦੇ ਹਿਸਾਬ ਨਾਲ, ਤੇ ਸਤਾਰਾਂ ਤੋਂ ਆ ਲੈ ਕੇ ਬਾਈ ਤੇਈ ਦੇ ਆਸ-ਪਾਸ ਜਿਹੜੇ ਟੈਂਪਰੇਚਰ ਨੇ ਮਿਨੀਮਮ ਚੱਲਦੇ ਹੋਏ ਨੇ। ਜੇਕਰ ਆਪਾਂ ਮਿਨੀਮਮ ਟੈਂਪਰੇਚਰ ਹਰਿਆਣੇ ਦੇ ਦੇਖਦੇ ਹਾਂ ਤੇ ਸਤਾਰਾਂ ਦਸ਼ਮਲਵ ਛੇ ਡਿਗਰੀ ਦੇ ਨਾਲ ਯਮੁਨਾ ਨਗਰ ਸਭ ਤੋਂ ਠੰਡਾ ਖੇਤਰ ਦਰਜ ਹੋਇਆ, ਤੇ ਵੀਹ ਤੋਂ ਲੈ ਕੇ ਸਤਾਈ ਦੇ ਆਸ-ਪਾਸ, ਪੱਚੀ ਛੱਬੀ ਦੇ ਆਸ-ਪਾਸ ਜਿਹੜੇ ਆ ਮਿਨੀਮਮ ਟੈਂਪਰੇਚਰ ਬਹੁਤੇ ਭਾਗਾਂ ਦੇ ਵਿੱਚ ਚੱਲਦੇ ਹੋਏ ਨੇ। ਸੋ ਇਹ ਟੈਂਪਰੇਚਰ ਦੇ ਵਿੱਚ ਵਾਧਾ ਹੋਵੇਗਾ ਕਿਉਂਕਿ ਹਾਲੇ ਅਗਲੇ ਦੋ ਤਿੰਨ ਜਿਹੜੇ ਨੇ ਉਹ ਪੱਛੋਂ ਦੀ ਹਵਾ ਚੱਲਦੀ ਰਹੇਗੀ, ਯਾਨੀ ਕਿ ਵੈਸਟ ਵਿੰਡ ਪੰਜਾਬ ਹਰਿਆਣਾ ਦੇ ਵਿੱਚ ਚੱਲਣ ਦੇ ਆਸਾਰ ਹੋਣਗੇ, ਇਸ ਲਈ ਮੌਸਮ ਗਰਮ ਤੇ ਖੁਸ਼ਕ ਰਹੇਗਾ। ਤੇ ਦੂਜੇ ਪਾਸੇ ਜੀ ਜਦੋਂ ਪੁਰੇ ਦੀ ਵਾਪਸੀ ਹੋਏਗੀ ਫਿਰ ਤੋਂ ਟੈਂਪਰੇਚਰ ਤਾਂਹ ਨੂੰ ਚੜ੍ਹਨਗੇ, ਕਿਉਂਕਿ ਜਿਹੜੀ ਹੁੰਮਸ ਹੈ ਹੁੰਮਸ ਦੇ ਵਿੱਚ ਵਾਧਾ ਹੋਵੇਗਾ, ਨਮੀ ਲਿਆ ਕੇ ਪੂਰਾ ਸਿੱਟੇਗਾ, ਜਿਹਦੇ ਨਾਲ ਹੁੰਮਸ ਬਣੇਗੀ। ਹੁੰਮਸ ਬਣਨ ਨਾਲ ਟੈਂਪਰੇਚਰ ਫਿਰ ਤੋਂ ਜਿਹੜੇ ਆ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ, ਭਾਵੇਂ ਦਿਨਾਂ ਦੇ ਟੈਂਪਰੇਚਰ ਹੋਣ ਭਾਵੇਂ ਰਾਤਾਂ ਦੇ ਟੈਂਪਰੇਚਰ ਹੋਣ। ਸੋ ਅਗਲੇ ਅਠਤਾਲੀ ਘੰਟੇ ਹਾਲੇ ਮੌਸਮ ਗਰਮ ਤੇ ਖੁਸ਼ਕ ਰਹੇਗਾ, ਹਵਾਵਾਂ ਪੱਛੋਂ ਦੀਆਂ ਜਿਹੜੀਆਂ ਚੱਲਦੀਆਂ ਰਹਿਣ ਦਾ ਅਨੁਮਾਨ ਹੈ, ਤੇ ਅੱਜ ਤੇ ਕੱਲ੍ਹ ਮੌਸਮ ਦੇ ਵਿੱਚ ਕੋਈ ਬਦਲਾਅ ਨਹੀਂ ਹੈ ਤੇ ਪੰਜਾਬ ਦਾ ਮੌਸਮ ਸਾਫ਼ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਤੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ, ਸਕਰੀਨ 'ਤੇ ਦੇਖ ਸਕਦੇ ਹਾਂ ਜੀ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੀਟ ਵੇਵ ਦੀ ਜਿਹੜੀ ਵਾਰਨਿੰਗ ਹੈ, ਯੈਲੋ ਅਲਰਟ ਹੈ, ਉਹ ਪੰਜਾਬ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ ਅਗਲੇ ਚਾਰ ਦਿਨਾਂ ਦੇ ਲਈ, ਯਾਨੀ ਕਿ ਉਨੱਤੀ ਦੀ ਤਰੀਕ ਤੱਕ ਹੀਟ ਵੇਵ ਤੋਂ ਕੋਈ ਰਾਹਤ ਨਹੀਂ ਹੈ, ਹੀਟ ਵੇਵ ਇਸੇ ਤਰ੍ਹਾਂ ਚੱਲਣ ਦਾ ਅਨੁਮਾਨ ਹੈ। ਟੈਂਪਰੇਚਰ ਜੇਕਰ ਆਪਾਂ ਦੇਖਦੇ ਹਾਂ ਰਾਤਾਂ ਦਿਨਾਂ ਦੇ ਵਿੱਚ, ਜਿਹੜੇ ਪਹਾੜਾਂ ਦੇ ਲਾਗੇ ਜ਼ਿਲ੍ਹੇ ਆ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਥੋੜ੍ਹੇ ਠੀਕ ਚੱਲਦੇ ਹੋਏ ਨੇ, ਛੱਤੀ ਸੈਂਤੀ ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ। ਅਤੇ ਜਿਹੜੇ ਜਿਵੇਂ ਜਿਵੇਂ ਆਪਾਂ ਪਿੱਛੇ ਨੂੰ ਆਵਾਂਗੇ, ਮਾਲਵੇ ਦੇ ਖੇਤਰਾਂ ਦੀ ਗੱਲ ਕਰ ਲਈਏ, ਪੱਛਮੀ ਮਾਲਵੇ ਦੀ, ਤੇ ਉੱਥੇ ਟੈਂਪਰੇਚਰ ਚਾਲੀਆਂ ਤੋਂ ਪਲੱਸ ਜਿਹੜੇ ਆ ਦਰਜ ਹੋ ਰਹੇ ਨੇ, ਖਾਸ ਕਰ ਦੱਖਣੀ ਮਾਲਵੇ ਦੇ ਖੇਤਰਾਂ ਦੇ ਵਿੱਚ। ਸੋ ਅਗਲੇ ਦੋ ਤਿੰਨ ਦਿਨ ਗਰਮੀ ਵਾਲੇ ਨੇ ਜੀ, ਅਤੇ ਹੀਟ ਵੇਵ ਇਸੇ ਤਰ੍ਹਾਂ ਚੱਲਣ ਦਾ ਅਨੁਮਾਨ ਹੈ। ਬਾਕੀ ਜੋ ਸਿਸਟਮ ਆਏਗਾ, ਸਿਸਟਮ ਇੱਕ ਦੋ ਤਰੀਕ ਤੋਂ ਸ਼ੁਰੂ ਹੋਣ ਜਾ ਰਿਹਾ ਅਤੇ ਉਹਦੀ ਅਪਡੇਟ ਜ਼ਿਲ੍ਹਾ ਵਾਰ ਕਰੇ ਤੁਹਾਡੇ ਨਾਲ ਸਾਂਝੇ ਕਰਾਂਗੇ ਜਲਦ। ਅਤੇ ਚੜ੍ਹਦੇ ਫਾਰੇ ਨੂੰ ਠੱਲ੍ਹ ਪਾਉਣ ਦੇ ਲਈ ਸਿਸਟਮ ਵੀ ਤਿਆਰ ਹੈ, ਅਤੇ ਜਦੋਂ ਮੀਂਹ ਦੇ ਆਸਾਰ ਕਿਹੜੇ ਖੇਤਰਾਂ ਦੇ ਵਿੱਚ ਬਣਨਗੇ ਇਹ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਧੰਨਵਾਦ।